ਬਹੁਤ ਸਾਰੀਆਂ ਤਾਕਤਾਂ ਜਿਹੜੀਆਂ ਹੈ, ਸ਼ੁਰੂ ਤੋਂ ਹੀ ਪੰਜਾਬ ਤੋਂ ਖੌਫਜ਼ਦਾ ਰਹੀਆਂ। ਇਹੀ ਨਹੀਂ ਕਿ ਇਕੱਲੇ ਸਾਡੇ ਨੇੜੇ ਦੇ ਲੋਕ, ਬਲਕਿ ਇਹ ਪੂਰੇ ਏਸ਼ੀਆ ਦਾ ਜਿਹੜਾ ਖਿੱਤਾ ਹੈ, ਇਹ ਸ਼ੁਰੂ ਤੋਂ ਇਹਨੂੰ ਇਹ ਰਿਹਾ ਕਿ ਵੀ ਪੰਜਾਬ ਦੀ ਤਾਕਤ ਜਿਹੜੀ ਹੈ, ਇਹਨੂੰ ਕਿਸੇ ਤਰ੍ਹਾਂ ਕਮਜ਼ੋਰ ਰੱਖਿਆ ਜਾਵੇ। ਮੈਂ ਸਮਝਦਾ ਹਾਂ ਕਿ ਇਹ ਜਿਹੜੀ ਵੰਡ ਹੋਈ ਹੈ, ਅਗਰ ਤੁਸੀਂ ਭਾਰਤ ਔਰ ਪਾਕਿਸਤਾਨ ਦੀ ਵੰਡ ਨੂੰ ਧਿਆਨ ਨਾਲ ਅਗਰ ਦੇਖੋਗੇ ਤੇ ਇਹ ਵੰਡ ਦੋ ਦੇਸ਼ਾਂ ਦੀ ਘੱਟ ਸੀ, ਪੰਜਾਬੀਆਂ ਦੀ ਵੰਡ ਜ਼ਿਆਦਾ ਸੀ।
ਬਿਲਕੁਲ।
ਦੋ ਮਜ਼ਹਬਾਂ ਦੀ ਵੰਡ ਘੱਟ ਸੀ, ਪੰਜਾਬ ਦੀ ਮਿੱਟੀ ਦੀ ਵੰਡ ਜ਼ਿਆਦਾ ਸੀ। ਇਹ ਇੱਦਾਂ ਸੀ ਕਿ ਜਿੱਦਾਂ ਕਿਤੇ ਦੋ ਤਾਕਤਵਰ ਭਰਾਵਾਂ ਨੂੰ ਵਿੱਚੋਂ ਪਾੜ ਦਿੱਤਾ ਗਿਆ ਹੋਵੇ। ਬਹੁਤ ਸਾਰੇ ਲੋਕ ਇਹ ਸਮਝਦੇ ਨੇ ਕਿ ਜਦੋਂ ਪਾਕਿਸਤਾਨ ਬਣਿਆ ਤੇ ਸ਼ਾਇਦ ਦੋ ਧਰਮਾਂ ਦੇ ਲੋਕ ਇੱਕ ਦੂਸਰੇ ਤੋਂ ਅਲੱਗ ਹੋਏ। ਪਾਕਿਸਤਾਨ ਬਣਨ ਨਾਲ ਜਿੰਨਾ ਜ਼ਿਆਦਾ ਨੁਕਸਾਨ ਪੰਜਾਬੀ ਭਾਈਚਾਰੇ ਦਾ ਹੋਇਆ, ਹੁਣ ਉਹ ਪੰਜਾਬੀ ਭਾਵੇਂ ਮੁਸਲਮਾਨ ਹੋਣ, ਪੰਜਾਬੀ ਭਾਵੇਂ ਸਿੱਖ ਹੋਣ, ਪੰਜਾਬੀ ਭਾਵੇਂ ਹਿੰਦੂ ਭਰਾ ਹੋਣ, ਪੰਜਾਬੀ ਭਾਵੇਂ ਦਲਿਤ ਹੋਣ, ਇਹ ਚਾਰ ਹੀ ਜਿਹੜੇ ਲੋਕ ਨੇ ਪੰਜਾਬ ਦੀ ਧਰਤੀ 'ਤੇ ਅਸੂਲੀ ਤੌਰ 'ਤੇ ਇੱਥੇ ਦੇ ਮਤਲਬ ਕਦੀਮ ਬਾਸ਼ਿੰਦੇ ਜਿਹੜੇ ਨੇ, ਉਹ ਇਹਨਾਂ ਦੇ ਵਿੱਚੋਂ ਹੀ ਪਾਏ ਜਾਂਦੇ ਨੇ। ਤੇ ਜਦ ਪਾਕਿਸਤਾਨ ਬਣਾਇਆ ਗਿਆ ਤੇ ਪੰਜਾਬ ਦੀ, ਮੈਂ ਸਮਝਦਾ ਹਾਂ ਕਿ ਪੰਜਾਬ ਦੀ ਛਾਤੀ ਨੂੰ ਜਿਹੜਾ ਉਹਦੇ ਟੁਕੜੇ ਕਰ ਦਿੱਤੇ ਗਏ ਔਰ ਉਹਦਾ ਅਸਰ ਜਿਹੜਾ ਅੱਜ ਤੱਕ ਪੰਜਾਬ ਉਸ ਦਰਦ ਨੂੰ ਵੀ ਮਹਿਸੂਸ ਕਰਦਾ ਹੈ, ਉਸ ਠੇਸ ਨੂੰ ਵੀ ਮਹਿਸੂਸ ਕਰਦਾ ਹੈ, ਉਸ ਤਕਲੀਫ ਨੂੰ ਵੀ ਮਹਿਸੂਸ ਕਰਦਾ ਹੈ। ਤੁਸੀਂ ਜਦ ਦੇਖੋ ਕਿ ਅਸੀਂ ਜਦ ਕਿਤੇ ਪੰਜਾਬੀ ਭਾਈਚਾਰੇ ਦੇ ਲੋਕ ਆਪਸ ਦੇ ਵਿੱਚ ਮਿਲਦੇ ਨੇ ਤੇ ਉਹ ਇੰਝ ਮਿਲਦੇ ਜਿੱਦਾਂ ਕੋਈ ਸਦੀਆਂ ਦੇ ਵਿਛੜੇ ਹੋਏ ਭਾਈ ਭੈਣ ਜਿਹੜੇ ਉਹ ਮਿਲੇ ਹੋਣ। ਸ੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਣ ਤੋਂ ਬਾਅਦ ਬੜੀ ਹੱਦ ਤੱਕ ਜ਼ਖਮਾਂ 'ਤੇ ਥੋੜ੍ਹੀ ਜਿਹੀ ਮਲਹਮ ਵੀ ਆਈ ਕਿ ਬਹੁਤ ਸਾਰੇ ਵਿਛੜੇ ਹੋਏ ਮਿਲ ਰਹੇ ਨੇ, ਲੇਕਿਨ ਜਿਹੜਾ ਜ਼ਮੀਨ ਦਾ ਜਿਸ ਤਰੀਕੇ ਦੇ ਨਾਲ ਬਟਵਾਰਾ ਕੀਤਾ ਗਿਆ, ਤੇ ਮੈਂ ਸਮਝਦਾ ਉਹ ਸਿਆਸਤਦਾਨਾਂ ਦੀ ਇੱਕ ਚਾਲ ਸੀ ਜਿਹੜੀ ਉਹ ਅਸੀਂ ਸਮਝਦੇ ਹਾਂ ਕਿ ਪੰਜਾਬ ਦੇ ਖਿਲਾਫ ਕਾਮਯਾਬ ਹੋਈ, ਕਿਉਂਕਿ ਪੰਜਾਬ ਦੀ ਜਿਹੜੀ ਅਸਲ ਸਿਆਸੀ ਤਾਕਤ ਸੀ ਜਾਂ ਪੰਜਾਬੀਆਂ ਦੀ ਜਿਹੜੀ ਅਸਲ ਸਿਆਸੀ ਤਾਕਤ ਸੀ, ਉਹ ਗ੍ਰੇਟਰ ਪੰਜਾਬ ਸੀ।
ਹਾਲ ਹੀ ਦੇ ਵਿੱਚ ਵੀ। ਜੀ। ਬਿਲਕੁਲ।
ਤੇ ਹੁਣ ਮੇਰਾ ਖਿਆਲ ਹੈ ਜਿਹੜਾ ਪੰਜਾਬ ਸਾਡੇ ਕੋਲ ਬਚਿਆ, ਇਹ ਤਾਂ ਉਸ ਪੰਜਾਬ ਦਾ ਇੱਕ ਬਹੁਤ ਛੋਟਾ ਜਿਹਾ ਖਿੱਤਾ ਹੈ ਔਰ ਅੱਜ ਸਾਡੀ ਸੱਭਿਅਤਾ ਦੇ ਉੱਤੇ ਖਤਰਾ ਖੜ੍ਹਾ ਹੋ ਗਿਆ, ਸਾਡੀ ਮਾਂ ਬੋਲੀ ਦੇ ਉੱਤੇ ਖਤਰਾ ਖੜ੍ਹਾ ਹੋ ਗਿਆ, ਸਾਡੇ ਸਮਾਜਿਕ ਵਿਵਸਥਾ ਦੇ ਉੱਤੇ ਖਤਰਾ ਖੜ੍ਹਾ ਹੋ ਗਿਆ, ਕਿਉਂਕਿ ਗਲੋਬਲਾਈਜੇਸ਼ਨ ਨੇ ਬੜੀ ਹੱਦ ਤੱਕ ਜਿਹੜਾ ਸਾਡੇ ਨੌਜਵਾਨਾਂ ਨੂੰ ਆਕਰਸ਼ਿਤ ਕਰਤਾ ਕਿਤੇ ਨਾ ਕਿਤੇ ਆਪਣੀ ਧਰਤੀ ਛੱਡ ਕੇ ਬਾਹਰ ਜਾਣ ਦੇ ਲਈ। ਔਰ ਕਿਤੇ ਨਾ ਕਿਤੇ ਜਿੱਥੇ ਭਾਰਤ ਸਰਕਾਰ ਨੇ ਦੂਜੇ ਸੂਬਿਆਂ ਲਈ ਇੱਕ ਕਾਨੂੰਨ ਬਣਾਇਆ ਕਿ ਬਾਹਰਲਾ ਕੋਈ ਬੰਦਾ ਉੱਥੇ ਜਾਇਦਾਦ ਨਹੀਂ ਲੈ ਸਕਦਾ, ਲੇਕਿਨ ਸਰਹੱਦੀ ਜ਼ਿਲ੍ਹਾ ਹੋਣ ਦੇ ਬਾਵਜੂਦ ਪੰਜਾਬ ਇਸ ਕਾਨੂੰਨ ਤੋਂ ਵਾਂਝਾ ਰਿਹਾ। ਔਰ ਮੈਂ ਇਹੀ ਸਮਝਦਾ ਹਾਂ ਕਿ ਉਹਦੇ ਨਾਲ ਕਿਤੇ ਨਾ ਕਿਤੇ ਸਾਡੀ ਜਿਹੜੀ ਹੈ ਮਾਂ ਬੋਲੀ ਅਤੇ ਸਾਡਾ ਜਿਹੜਾ ਕਲਚਰ ਹੈ, ਉਹ ਕਿਤੇ ਨਾ ਕਿਤੇ ਜਿਹੜਾ ਉਹ ਮੁਤਾਸਿਰ ਹੋ ਰਿਹਾ।